ਸਹਜ ਸੋ ਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਐ ਸਿਫਤੁ ਖਸਮ ਦੀ ਨੂਰ ਅਰ ਸੋ ਕੁਰ ਸੋ ਛਟੀਐ ਤੁਦ ਡਠੇ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਰਸ਼ਾੰਦ ਸ਼ਾਹ ਜਿਸ ਪਾਸ ਬਹਿਠਿਆ ਸੋਹੀਏ ਸਭ ਨੰਦ ਦੇਸੋ ਸਜਣ ਸਚਾ ਪਤ ਸਾਹੋ ਸਿਰ ਸਾਹੰਦ ਜੇ ਸਪਾਸ ਬਹਿਠਿਆ ਸੋਹੀਏ ਸਬਨਾਂ ਦਾ ਵੇ ਸਤਨਾਮ ਲੋਕ ਮਹੱਲਾ ਚੌਥਾ ਬਿਨ ਸਤ ਗੁਰ ਸੇਵੇ ਜੀਅ ਕੇ ਬੰਦਨਾ ਤੇ ਕਰਮ ਕਮਾਹੇ ਬੇਨ ਸਤ ਗੁਰ ਸੇਵੇ ਠਵਰ ਨ ਪਾਵਹੀ ਮਾਰ ਜੰਮ ਆਵਹ ਜਾਹੇ ਸਤ ਗੁਰ ਸੇਵ ਜੀ ਆਕੇ ਬੰਦਨਾ ਜੇਤੇ ਕਰਮ ਕਮਾਹੇ ਬੇਨ ਸਤ ਗੁਰ ਸੇਵ ਸਵਰਨਾ ਪਾਵਹੀ ਮਾਰ ਜੰਮਹ ਆਵਹ ਜਾਹੇ ਬਿਨ ਸਤ ਗੁਰ ਸੇਵੇ ਫਿਕਾ ਬੋਲਣਾ ਨਾਮ ਨਾ ਵਸੈ ਮਨ ਆਏ ਨਾਨਕ ਬੇਨ ਸਤ ਗੁਰ ਸੇਵੇ ਜਮ ਪੁਰ ਬਧੇ ਮਾਰੀਅ ਹੈ کال اٹھ جا ہے محلہ تی ایک ست گور کی سیوا کرہے چاکری ਹਰ ਨਾਮੇ ਲੱਗ ਪਿਆਰ ਨਾਨਕ ਜਨਮ ਸਵਾਰਨ ਆਪਨਾ ਦਲ ਕ ਕਰਨ ਉਦਾਰ ਪੜੇ ਆਪੇ 64 ਆਪ ਹਪੰਦਾ ਪੇ ਚਾਟੜੇ ਪੜਨ ਕਉ ਆਣੇ ਆਪੇ ਪਿਤਾ ਮਾਤਾ ਹੈ ਆਪੇ ਆਪੇ ਲਕ ਕਰੇ ਸਿਆਣੇ ਇਕਥ ਪਰ 부ज्य ਸਭ ਆਪੇ ਇਕਥ ਆਪੇ ਕਰੇ ਇਆਣੇ ਕਨਾ ਅੰਦਰ ਮਹਿਲ ਬੁਲਾਈ ਜਾ ਆਪ ਤੇਰ ਮਾਨ ਸੱਚੇ ਭਾਣੇ ਨਾ ਆਪੇ ਗੁਰਮੁਖ ਦੇਵੜਾਈ ਸੇ ਜਾਣ ਸੱਚੀ ਦਰਗਹ ਜਾਣੇ ਜਨ ਆਪੇ ਗੁਰਮੁਖ ਦੇ ਵੜਾਈ ਸੇ ਜਾਨ ਸੱਚੀ ਦਰਗਹਿ ਜਾਣੇ ਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ 4 ਬਿਨ ਸਤਗੁਰ ਸੇਵੇ ਜੀਅ ਕੇ ਬੰਧਨ ਜੀਤੇ ਕਰਮ ਕਮਾਹੇ ਬਿਨ ਸਤਗੁਰ ਸੇਵੇ ਠਵਰਨਾ ਪਾਵਹੀ ਮਾਰ ਜਮਹ ਸ਼ਲੋਕਾਂ ਨਾਲ